ਆਪਾਂ ਤੁਹਾਨੂੰ ਦੱਸਾਂਗੇ ਜੀ ਬਾਹਾਂ ਦੇ ਵਿੱਚ ਜੋੜ ਕਿਸ ਤਰ੍ਹਾਂ ਪਾਈਦਾ ਏ, ਤੇ ਆਪਾਂ ਜੀ ਤੁਹਾਨੂੰ ਜੋੜ ਪਾਉਣ ਬਾਰੇ ਦੱਸਾਂਗੇ ਜਦੋਂ ਆਪਣੀ ਇਸ ਤਰ੍ਹਾਂ ਬਾਜੂ ਆ ਜਿਹੜੀ ਉਹ ਵਰਕ ਕੀਤੀ ਹੋਵੇ। ਇਹ ਆਪਣੀ ਬਾਜੂ ਨੂੰ ਆਪਾਂ ਜੀ ਇਸ ਤਰ੍ਹਾਂ ਫੋਲਡ ਕਰ ਲਿਆ ਏ। ਆ ਦੇਖੋ ਜੀ, ਆਪਾਂ ਵਰਕ ਦੇ ਨਾਲ ਵਰਕ ਇਸ ਤਰ੍ਹਾਂ ਆਪਾਂ ਆ ਦੇਖੋ ਇੱਕੋ ਜਿਹਾ ਕਰ ਲਿਆ ਇੱਥੋਂ, ਤੇ ਇਧਰੋਂ ਆਪਣਾ ਜੀ ਮੋਢਾ ਜਿਹੜਾ ਉਹ ਘਟ ਗਿਆ, ਮੋਢਾ ਆਪਣਾ ਪੂਰਾ ਨਹੀਂ ਆਉਣਾ। ਇਸ ਕਰਕੇ ਜੀ ਆਪਾਂ ਜਿਹੜਾ ਇਹ ਕੱਪੜਾ ਆਪਣਾ ਨਾਲ ਅਟੈਚ ਆ, ਇਹਨੂੰ ਅਟੈਚ ਹੀ ਰੱਖਣਾ ਹੈ, ਇਹਨੂੰ ਕੱਟਣਾ ਨਹੀਂ ਹੈਗਾ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ ਇਹਦੇ ਨਾਲ, ਇਸ ਤਰ੍ਹਾਂ ਜੀ। ਇਸ ਤਰ੍ਹਾਂ ਆਪਾਂ ਇੱਥੇ ਸਿਲਾਈ ਲਗਾ ਦੇਣੀ ਆ, ਇਹ ਕੱਪੜਾ ਨਾਲ ਹੀ ਅਟੈਚ ਹੋ ਜਾਊਗਾ। ਇੱਕ ਪਾਸੇ ਇਹਦੇ ਸਿਲਾਈ ਆਊਗੀ ਜੀ, ਉਹ ਸਿਲਾਈ ਨੂੰ ਆਪਾਂ ਕਾਟ ਪਾ ਕੇ ਇੱਥੋਂ ਮੋਢੇ ਦੀ ਤੇ ਇਹਨੂੰ ਆਪਾਂ ਫਰੰਟ ਸਾਈਡ ਤੇ ਕਰ ਦੇਣਾ ਜਾਂ ਆਪਾਂ ਇਹਨੂੰ ਬੈਕ ਸਾਈਡ ਤੇ ਕਰ ਦੇਣਾ ਹੁੰਦਾ ਹੈ। ਤੇ ਆਪਾਂ ਜਿਹੜੀਆਂ ਇਹਦੀਆਂ ਕਾਟਾਂ ਪਾਉਣੀਆਂ ਜੀ, ਉਹ ਆਪਾਂ ਇਕੱਠੀਆਂ ਨਹੀਂ ਪਾਉਣੀਆਂ। ਜੇ ਇਕੱਠੀਆਂ ਪਾਵਾਂਗੇ ਤਾਂ ਇੱਕ ਜੋੜ ਪਿੱਛੇ ਆ ਜਾਊਗਾ, ਇੱਕ ਮੂਹਰੇ ਆ ਜਾਊਗਾ। ਆਪਾਂ ਇਹਨਾਂ ਨੂੰ ਅਲੱਗ-ਅਲੱਗ ਬਾਜੂ ਕਰਕੇ ਤੇ ਫਿਰ ਆਪਾਂ ਜਿਹਦੇ ਵਿੱਚ ਕਾਟਾਂ ਪਾਵਾਂਗੇ। ਹੁਣ ਆਪਾਂ ਤੁਹਾਨੂੰ ਇਹ ਕਾਟਾਂ ਪਾ ਕੇ ਦਿਖਾਉਣੇ ਆ। ਪਹਿਲਾਂ ਆਪਾਂ ਜੋੜ ਲਾ ਲਈਏ ਜੀ। ਹਾਂਜੀ, ਆ ਦੇਖੋ ਜੀ, ਆਪਾਂ ਹੁਣ ਇਹ ਬਾਜੂ ਕੱਟ ਲਈਆਂ ਅਲੱਗ-ਅਲੱਗ, ਤੇ ਹੁਣ ਆਪਾਂ ਇਸ ਤਰ੍ਹਾਂ ਸੀਨ ਮਾਰਨੀ ਆ। ਆ ਦੇਖੋ ਜੀ, ਇਸ ਤਰ੍ਹਾਂ ਅਟੈਚ ਕਰ ਦੇਣਾ। ਦੇਖੋ ਜੀ, ਆਪਣਾ ਜੋੜ ਲੱਗ ਗਿਆ ਏ। ਹੁਣ ਆਪਾਂ ਜਿਹੜਾ ਵਰਕ ਕੀਤਾ ਹੋਇਆ ਏ, ਇਹਨੂੰ ਆਪਾਂ ਬਿਲਕੁਲ ਐ ਸੈਂਟਰ ਦੇ ਵਿੱਚ ਅੱਗੇ ਮੂੰਹ ਲਿਆਂਦਾ। ਦੇਖੋ ਜੀ, ਓਨਾ ਹੀ ਇੱਧਰ, ਓਨਾ ਹੀ ਇੱਧਰ। ਆ ਦੇਖੋ ਜੀ, ਇੱਕ ਪਾਸੇ ਜੋੜ ਆਇਆ ਏ, ਇੱਕ ਪਾਸੇ ਬਿਲਕੁਲ ਨਹੀਂ ਆਇਆ। ਦੇਖੋ, ਇਸੇ ਤਰ੍ਹਾਂ ਆਪਾਂ ਦੂਜੀ ਬਾਂਹ ਅਟੈਚ ਕਰ ਦੇਣੀ ਆ। ਹਾਂਜੀ, ਆਪਾਂ ਦੋਨੋਂ ਬਾਹਾਂ ਦਾ ਕੱਪੜਾ ਹੈ ਜਿਹੜਾ ਨਾਲ ਅਟੈਚ ਕਰ ਲਿਆ ਏ। ਆ ਦੇਖੋ ਜੀ, ਇਹਦਾ ਵੀ ਅਟੈਚ ਕਰ ਲਿਆ ਆਪਾਂ ਤੇ ਇਸ ਬਾਜੂ ਦਾ ਵੀ ਆਪਾਂ ਨਾਲ ਇਸ ਤਰ੍ਹਾਂ ਅਟੈਚ ਕਰ ਲਿਆ। ਹੁਣ ਆਪਾਂ ਇਸ ਤਰ੍ਹਾਂ ਜੀ ਇਹਨੂੰ ਸੈੱਟ ਕਰਕੇ ਰੱਖ ਲੈਣਾ ਹੈ ਬਾਜੂ ਨੂੰ। ਆ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਇਹਦੀਆਂ ਪਾਉਣੀਆਂ ਹੈਗੀਆਂ ਕਾਟਾਂ। ਇਹ ਆਪਣਾ ਮੋਢਾ ਹੈਗਾ ਏ ਜੀ 8.5। ਇੱਥੋਂ ਆਪਾਂ ਰੱਖ ਲੈਣੀ ਹੈ ਜੀ ਮੂਹਰੀ 5 ਤਿਆਰ, 1 ਇੰਚ ਆਪਾਂ ਵੱਧ ਲਵਾਂਗੇ। ਬਾਜੂ ਆਪਣੀ ਤਿਆਰ ਹੈਗੀ ਜੀ 17, ਅੱਧਾ ਇੰਚ ਆਪਣਾ ਮਾਰਜਨ ਦਾ ਹੋ ਗਿਆ ਜੀ। 3, ਇਸ ਤਰ੍ਹਾਂ ਜੀ 3। ਇੱਥੋਂ ਜੀ ਆਪਾਂ 2.5 ਇੰਚ ਛੱਡਣਾ ਉੱਪਰੋਂ, 2.5 ਇੰਚ ਤੇ ਨਿਸ਼ਾਨ ਲਾਉਣਾ ਹੈ। ਇਹ ਆਪਣੀ 8.5 ਦੀ ਕਟਾਈ ਹੈ ਜੀ, ਠੀਕ ਹੈ।
ਹਾਂਜੀ, ਉੱਪਰੋਂ ਆਪਾਂ ਜਦੋਂ ਮੋਢਾ ਕੱਟਣ ਲੱਗਣਾ, ਉਦੋਂ ਉੱਪਰੋਂ ਆਪਾਂ 2.5 ਇੰਚ ਦਾ ਇੱਥੋਂ ਨਿਸ਼ਾਨ ਲਾਉਣਾ ਜੀ। ਫਿਰ ਆਪਾਂ ਜਿਹੜਾ ਮੋਢਾ ਕੱਟਣਾ, 8.5 ਦੀ ਕਟਾਈ ਆ ਆਪਣੀ ਜੀ, ਤੇ ਆਪਾਂ 8 ਤੇ ਨਿਸ਼ਾਨ ਲਾਉਣਾ ਜੀ, ਇਸ ਤਰ੍ਹਾਂ 8 ਤੇ ਨਿਸ਼ਾਨ ਲਾਉਣਾ। ਤੇ ਉਧਰੋਂ ਜੀ ਆਪਾਂ ਥੱਲਿਓਂ 3 ਇੰਚ ਤੇ, 3 ਇੰਚ ਦੀ ਕਾਟ ਹੁੰਦੀ ਆ ਇਹ। ਤੇ ਆਪਾਂ ਇੱਥੋਂ ਜੀ ਇਸ ਤਰ੍ਹਾਂ ਗੁਲਾਈ ਦੇ ਵਿੱਚ ਲੈ ਕੇ ਜਾਣਾ, ਇੱਥੋਂ ਸਿੱਧਾ, ਇੱਥੋਂ ਆਪਾਂ ਇਸ ਤਰ੍ਹਾਂ ਤ੍ਰਿਸ਼ਮਾ ਤ੍ਰਿਸ਼ਮਾ ਲੈ ਕੇ ਜਾਣਾ ਤੇ ਆਪਾਂ ਜੀ ਇੱਥੇ 2.5 ਤੇ ਇਸ ਤਰ੍ਹਾਂ ਆਪਾਂ ਸਿੱਧਾ ਕਰ ਦੇਣਾ ਇਸ ਤਰ੍ਹਾਂ। ਮੂਹਰੋਂ ਜੀ ਇਸ ਤਰ੍ਹਾਂ ਹਾਫ ਇੰਚ ਦੀ ਕਾਟ ਹੈ। ਇਧਰੋਂ ਆਪਣਾ 5 ਸੀਗਾ ਤੇ ਆਪਾਂ 1 ਇੰਚ ਵਧਾ ਕੇ ਲਾਇਆ ਸੀਗਾ ਜੀ। ਇਹ ਆਪਾਂ ਇਸ ਤਰ੍ਹਾਂ ਅਟੈਚ ਕਰ ਦੇਣਾ ਜੀ, ਇਸ ਤਰ੍ਹਾਂ। ਇਹਦੀ ਆਪਾਂ ਹੁਣ ਜੀ ਜਿਹੜੀ ਤਾਂ ਆਪਾਂ ਫਰੰਟ ਵਾਲੀ ਸਾਈਡ ਆ, ਉਹ ਆਪਾਂ ਅਲੱਗ-ਅਲੱਗ ਪਾਵਾਂਗੇ ਕਰਕੇ, ਤੇ ਜਿਹੜਾ ਆਪਣਾ ਜੀ ਹੈਗਾ ਏ ਇਕੱਠੀ ਕਾਟ ਆ, ਜਿਹੜੀ ਮੋਢਿਆਂ ਦੀ ਕਾਟ ਪਾਵਾਂਗੇ ਆਪਾਂ 8 ਇੰਚ ਮੋਢੇ ਦੀ, ਉਹ ਆਪਾਂ ਜੀ ਇਕੱਠੀ ਪਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਇਹ ਆਪਾਂ ਇਕੱਠੀ ਪਾਵਾਂਗੇ। ਜਿਹੜੀ ਆਪਾਂ ਪਾਉਣੀ ਆ ਜੀ ਫਰੰਟ ਕਾਟ, ਉਹ ਆਪਾਂ ਇਸ ਤਰ੍ਹਾਂ ਅਲੱਗ-ਅਲੱਗ ਕਰਕੇ ਪਾਵਾਂਗੇ, ਕਿਉਂਕਿ ਉਹ ਆਪਾਂ ਨੂੰ ਅਲੱਗ ਕਰਕੇ ਹੀ ਪਾਉਣੀ ਪੈਣੀ ਹੈ, ਕਿਉਂਕਿ ਆਪਾਂ ਜੋੜ ਪਾਇਆ, ਜੋੜ ਆਪਾਂ ਮੂਹਰੇ ਕਰਨਾ ਹੈ ਜੀ। ਆ ਦੇਖੋ, ਇੱਧਰ ਵੀ ਆਪਣਾ ਫਰੰਟ ਸਾਈਡ ਤੇ ਜੋੜ ਆ ਗਿਆ, ਇੱਧਰ ਵੀ ਆਪਣਾ ਫਰੰਟ ਸਾਈਡ ਤੇ ਜੋੜ ਆ ਗਿਆ। ਫਰੰਟ ਸਾਈਡ ਤੇ ਜੀ ਦਿਖਦਾ ਨਹੀਂ ਜੋੜ, ਦੁਪੱਟਾ ਹੀ ਮੂਹਰੇ ਆ ਜਾਂਦਾ। ਤੇ ਹੁਣ ਆਪਾਂ ਜੀ ਇਹਨਾਂ ਦੀ ਕਾਟ ਪਾਵਾਂਗੇ ਫਰੰਟ ਸਾਈਡ ਤੇ ਇਸ ਤਰ੍ਹਾਂ 1 ਇੰਚ ਦੀ ਕਾਟ ਫਰੰਟ ਸਾਈਡ ਤੇ ਪਾਵਾਂਗੇ। ਇਹ ਆਪਾਂ ਅਲੱਗ-ਅਲੱਗ ਕਰਕੇ ਹੀ ਕਾਟ ਪਾਉਣੀ ਹੈ। ਜਦੋਂ ਆਪਾਂ ਇੱਕ ਸਾਈਡ ਤੇ ਜੋੜ ਲਿਆਉਣਾ ਹੋਵੇ ਇੱਕ ਪਾਸੇ ਜੀ, ਉਦੋਂ ਆਪਾਂ ਕੱਲੀ ਕੱਲੀ ਬਾਂਹ ਕਰਕੇ ਜੋੜ ਪਾਉਣਾ ਹੁੰਦਾ, ਤਾਂ ਕਿ ਆਪਣਾ ਜੋੜ ਇੱਕ ਪਾਸੇ ਹੀ ਆ ਸਕੇ। ਜੇ ਤੁਸੀਂ ਬੈਕ ਪਾਉਣਾ ਚਾਹੁੰਦੇ ਹੋ ਤਾਂ ਬੈਕ ਪੈ ਜਾਊਗਾ, ਜੇ ਫਰੰਟ ਸਾਈਡ ਤੇ ਪਾਉਣਾ ਚਾਹੁੰਦੇ ਤਾਂ ਫਰੰਟ ਸਾਈਡ ਤੇ ਪੈ ਜਾਊਗਾ ਜੋੜ। ਤੇ ਕੱਲੀ ਕੱਲੀ ਕਰਕੇ ਬਾਜੂ ਹੀ ਆਪਾਂ ਨੂੰ ਫਰੰਟ ਸਾਈਡ ਦੀ ਕਾਟ ਪਾਉਣੀ ਪੈਣੀ ਆ। ਆਪਾਂ ਇਹ ਜੋੜ ਪਾ ਕੇ ਬਾਜੂ ਅਟੈਚ ਕਰਤੀ ਹੈ ਜੀ ਬਣਾ ਕੇ। ਆ ਦੇਖੋ ਜੀ, ਆ ਦੇਖੋ, ਬਾਜੂ ਦੇ ਸਿਰਫ ਇੰਨਾ ਆਪਣਾ ਜੋੜ ਆਇਆ। ਦੇਖੋ ਜੀ, ਇਹ ਜੋੜ ਬਿਲਕੁਲ ਨਹੀਂ ਦਿਸਣਾ। ਇਹ ਆਪਣੇ ਨਾ ਆਪਣੀ ਕੱਛ ਦੇ ਨੀਚੇ ਇੱਥੇ ਆ ਜਾਊਗਾ, ਡੋਲੇ ਨੀਚੇ ਆ ਜਾਊਗਾ, ਇਹ ਬਿਲਕੁਲ ਨਹੀਂ ਦਿਸਣਾਗਾ। ਇਹ ਦੇਖੋ, ਇੰਨਾ ਕੁ ਜੋੜ ਪਾਏ ਦਾ ਕੋਈ ਹਰਜ ਨਹੀਂਗਾ। ਆ ਦੇਖੋ, ਜਦੋਂ ਆਪਣਾ ਪੈਂਦਾ ਹੋਵੇ ਜੋੜ ਤਾਂ ਆਪਾਂ ਨੂੰ ਪਾਉਣਾ ਹੀ ਪੈਂਦਾ, ਤੇ ਪਰ ਇਸ ਤਰ੍ਹਾਂ ਆਪਾਂ ਨੂੰ ਜੋੜ ਪਾਉਣਾ ਚਾਹੀਦਾ। ਆ ਦੇਖੋ ਜੀ, ਕਿੰਨੀ ਸਫਾਈ ਦੇ ਨਾਲ ਤੇ ਕਿੰਨਾ ਵਧੀਆ ਜੋੜ ਪਿਆ ਹੈ ਆਪਣਾ। Thank you. ਹਾਂਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ, ਮੇਰੀ ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.